ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਸ਼ਬਦ ਕਰਾਂਗੇ ਜੀ raag jaijaiwanti, ਜਿਸ ਦਾ ਥਾਟ ਖਮਾਜ ਹੈ ਜੀ। ਵਾਦੀ ਰੇ ਸੰਵਾਦੀ ਪਾ ਹੈ ਜੀ। ਇਹਦੇ ਵਿੱਚ ਦੋਨੋਂ ਹੀ ਸੁਰ ਲੱਗਣਗੇ, ਗਾ ਤੇ ਨੀ, ਸ਼ੁੱਧ ਵੀ ਲੱਗੇਗਾ ਜੀ, ਕੋਮਲ ਵੀ ਲੱਗੇਗਾ। ਇਹਦੀ ਜਾਤੀ ਸੰਪੂਰਨ ਸੰਪੂਰਨ ਹੈ। ਬਾਕੀ ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਇਹਦੀ ਸਾਰੀ ਹੀ ਨੋਟੇਸ਼ਨ ਮਿਲ ਜਾਵੇਗੀ ਜੀ। ਆਓ ਜੀ, ਪਹਿਲਾਂ ਭੈਣਾਂ ਦੇ ਸਕੇਲ ਤੋਂ ਕਰਾਂਗੇ, ਫਿਰ ਵੀਰਾਂ ਦੇ ਸਕੇਲ ਤੋਂ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਜੀ, ਤਾਂ ਜੋ ਕੋਈ ਵੀ ਅਪਡੇਟ ਕੀਤੀ ਵੀਡੀਓ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ। ਅਤੇ ਜਿਹੜੇ ਚੈਨਲ ਨਾਲ ਜੁੜੇ ਹੋਏ ਹਨ, ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ, ਤਾਂ ਜੋ ਤੁਹਾਨੂੰ ਹਰੇਕ ਹੀ ਗੱਲ ਸਮਝ ਆਵੇ। ਆਓ ਜੀ, ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਮੇਰੇ ਭੈਣਾਂ ਦੇ ਸਕੇਲ ਤੋਂ ਕਰਾਂਗੇ ਜੀ। ਬੀਤੀ ਜਹ ਬੀਤੀ ਜਹ ਜਨਮ ਅਕਾਜ ਰੇ, ਬੀਤੀ ਜਹ ਬੀਤੀ ਜਹ ਜਨਮ ਅਕਾਜ, ਬੀਤੀ ਜਹ ਬੀਤੀ ਜਹ ਜਨਮ ਅਕਾਜ ਰੇ, ਬੀਤੀ ਜਹ ਬੀਤੀ ਜਹ। ਨਿਸ ਦਿਨ ਸੁਨ ਕੇ ਪੁਰਾਨ ਸਮਝਤ ਨਹਿ ਰੇ ਅਜਾਨ। ਨਿਸ ਦਿਨ ਸੁਨ ਕੇ ਪੁਰਾਨ ਸਮਝਤ ਨਹਿ ਰੇ ਅਜਾਨ। ਕਾਲ ਤੋਂ ਪਹੁੰਚਿਓ, ਕਾਲ ਤੋਂ ਪਹੁੰਚਿਓ, ਕਹਾਂ ਜਹ ਭਜ ਰੇ। ਬੀਤੀ ਜਹ ਬੀਤੀ ਜਹ ਜਨਮ ਅਕਾਜ ਰੇ, ਬੀਤੀ ਜਹ ਬੀਤੀ ਜਹ ਜਨਮ ਅਕਾਜ, ਬੀਤੀ ਜਹ ਬੀਤੀ ਜਹ। ਅਸਥਿਰ ਜੋ ਮਾਨਿ ਉਦੇ ਸੋ ਤੋ ਤੇਰੋ ਹੋਏ ਹੈ ਖੇ।
ਅਸਥਿਰ ਜੋ ਮਾਨਿਓ ਦੇ ਸੋ ਤੋ ਤੇਰੋ ਹੋਏ ਹੈ ਖੇ, ਕਿਉ ਨ ਹਰ ਕੋ ਨਾਮ ਲੇ, ਕਿਉ ਨ ਹਰ ਕੋ ਨਾਮ ਲੇ, ਮੂਰਖ ਨੀ ਲਾਜ ਰੇ। ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਬੀਤੀ ਜਹ ਬੀਤੀ ਜਹ ਜਨਮ ਅਕਾਜ ਰੇ, ਬੀਤੀ ਜਹ ਬੀਤੀ ਜਹ। ਰਾਮ ਭਗਤ ਹੀ ਆਨ ਛਾੜ ਦੇ ਤੈ ਮਨ ਕੋ ਮਾਨ। ਰਾਮ ਭਗਤ ਹੀ ਆਨ ਛਾੜ ਦੇ ਤੈ ਮਨ ਕੋ ਮਾਨ, ਨਾਨਕ ਜਨ ਹੈ ਬਖਾਨ, ਨਾਨਕ ਜਨ ਹੈ ਬਖਾਨ, ਜਗ ਮੈਂ ਬਿਰਾਜ ਰੇ। ਬੀਤ ਜਹ ਬੀਤੀ ਜਹ ਜਨਮ ਅਕਾਜ, ਬੀਤੀ ਜਹ ਬੀਤੀ ਜਹ ਜਨਮ ਅਕਾਜ, ਬੀਤੀ ਜਹ ਬੀਤੀ ਜਹ। ਨਿਸ ਦਿਨ ਸੁਨ ਕੇ ਪੁਰਾਨ ਸਮਝਤ ਨਹਿ ਰੇ ਅਜਾਨ। ਨਿਸ ਦਿਨ ਸੁਨ ਕੇ ਪੁਰਾਨ ਸਮਝਤ ਨਹਿ ਰੇ ਅਜਾਨ, ਕਾਲ ਤੋਂ ਪਹੁੰਚਿਓ, ਕਾਲ ਤੋਂ ਪਹੁੰਚਿਓ, ਕਹਾਂ ਜਹ ਭਜ ਰੇ। ਬੀਤੀ ਜਹ ਬੀਤੀ ਜਹ ਜਨਮ ਅਕਾਜ, ਬੀਤੀ ਜਹ ਬੀਤੀ ਜਹ ਜਨਮ ਅਕਾਜ, ਬੀਤੀ ਜਹ ਬੀਤੀ ਜਹ ਬੀਤੀ ਜਹ ਬੀਤੀ ਜਹ ਬੀਤੀ ਜਹ ਬੀਤੀ ਜਹ ਜਨਮ ਅਕਾਜ ਰੇ।
ਹਾਂਜੀ, ਆਪ ਜੀ ਨੇ ਇੱਦਾਂ ਕਰ ਲੈਣਾ ਹੈ ਜੀ। ਆਓ ਜੀ, ਆਪਾਂ ਹੁਣ ਹੌਲੀ ਹੌਲੀ ਸਿੱਖਦੇ ਹਾਂ। ਬਾਕੀ ਆਪ ਜੀ ਨੂੰ ਨੋਟੇਸ਼ਨ ਜਿਹੜੀ ਹੈਗੀ ਜੀ, ਉਹ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗੀ। ਆਓ ਜੀ, ਆਪਾਂ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ, ਗਾ ਦੋਨੋਂ ਹੀ ਸ਼ੁੱਧ ਤੇ ਕੋਮਲ ਵੀ ਲੱਗਣਗੇ ਤੇ ਨੀ ਵੀ ਕੋਮਲ ਤੇ ਸ਼ੁੱਧ ਲੱਗੇਗਾ ਜੀ। ਆਓ ਜੀ, ਧਿਆਨ ਨਾਲ ਵੇਖੋ।
ਬੀਤੀ ਜਹ ਬੀਤੀ ਜਹ,
ਕੋਮਲ ਵੀ ਗਾ ਲੱਗ ਰਿਹਾ ਹੈ ਤੇ ਸ਼ੁੱਧ ਵੀ ਲੱਗ ਰਿਹਾ ਹੈ।
ਬੀਤੀ ਜਹ ਬੀਤੀ ਜਹ ਜਨਮ ਅਕਾਜ
ਰੇ। ਨੀ ਕੋਮਲ ਵੀ ਲੱਗ ਰਿਹਾ ਹੈ, ਨੀ ਸ਼ੁੱਧ ਵੀ ਲੱਗ ਰਿਹਾ ਹੈ, ਧਿਆਨ ਨਾਲ ਵੇਖੋ।
ਬੀਤੇ ਜਹ ਬੀਤੇ ਜਹ ਜਨਮ ਅਕਾਜ ਰੇ, ਬੀਤੇ ਜਹ ਬੀਤੇ ਜਹ ਜਨਮ ਅਕਾਜ ਰੇ, ਅਕਾਜ ਰੇ।
ਅੱਗੇ ਦੇਖੋ।
ਨਿਸ ਦਿਨ ਸੁਨ ਕੇ ਪੁਰਾਨ, ਨਿਸ ਦਿਨ ਸੁਨ ਕੇ ਪੁਰਾਨ, ਸਮਝਤ ਨਹਿ ਰੇ ਜਾਨ। ਨਿਸ ਦਿਨ ਸੁਨ ਕੇ ਪੁਰਾਨ, ਸਮਝਤ ਨਹਿ ਰੇ ਜਾਨ। ਕਾਲ ਤੋ ਪਹੁੰਚਿਓ ਆਨ, ਕਾਲ ਤੋ ਪਹੁੰਚਿਓ ਆਨ। ਕਹਾਂ ਜੈ ਕਹਾਂ ਜੈ ਭਜ ਰੇ।
ਇਹ ਥੋੜ੍ਹਾ ਜਿਹਾ ਫਾਸਟ ਕਰਨਾ ਹੋਏਗਾ ਜਦੋਂ ਇਹ ਸ਼ਬਦ ਗਾਇਨ ਹੁੰਦਾ ਹੈ।
ਕਹਾਂ ਜੈ ਕਹਾਂ ਜੈ ਭਜ ਰੇ, ਕਹਾਂ ਜੈ ਭਜ ਰੇ। ਬੀਤੀ ਬੀਤ ਜਹ ਬੀਤੀ ਜਹ ਜਨਮ ਅਕਾਜ ਰੇ, ਬੀਤੇ ਜਹ ਬੀਤੇ ਜਹ।
ਸਥਾਈ ਤੇ ਅੰਤਰਾ ਹੈ ਜੀ, ਇਸੇ ਵਿੱਚ ਹੀ ਸਾਰਾ ਸ਼ਬਦ ਕੰਪਲੀਟ ਹੋ ਜਾਵੇਗਾ। ਆਓ ਜੀ ਆਪਾਂ ਇੱਕ ਵਾਰੀ ਵੀਣਾ ਦੇ ਸਕੇਲ ਤੋਂ ਕਰ ਲੈਂਦੇ ਹਾਂ।
ਬੀਤੇ ਜਹ ਬੀਤੇ ਜਹ ਬੀਤੇ ਜਹ ਬੀਤੇ ਜਹ ਜਨਮ ਅਕਾਜ ਰੇ, ਬੀਤੇ ਜਹ ਬੀਤੇ ਜਹ ਜਨਮ ਅਕਾਜ ਰੇ, ਬੀਤੇ ਜਹ ਬੀਤੇ ਜਹ ਜਨਮ ਅਕਾਜ ਰੇ।
ਅੱਗੇ ਦੇਖੋ ਜੀ।
ਨਿਸ ਦਿਨ ਸੁਨ ਕੇ ਪੁਰਾਨ, ਸਮਝਤ ਨਹਿ ਰੇ ਅਜਾਨ। ਸੁਨ ਕੇ ਪੁਰਾਨ ਸਮਝਤ ਨਹਿ ਰੇ ਅਜਾਨ। ਕਾਲ ਤੂੰ ਪਹੁੰਚਿਉ ਕਾਲ ਤੂੰ ਪਹੁੰਚਿਉ। ਕਹਾਂ ਜੈ ਕਹਾਂ ਜੈ ਭਾਜ ਰੇ, ਕਹਾਂ ਜੈ ਭਾਜ ਰੇ, ਬੀਤ ਜਹ ਬੀਤ ਜਹ ਜਨਮ ਕਾਜ ਰੇ, ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਅਕਾਜ ਰੇ, ਬੀਤ ਜਹ ਬੀਤ ਜਹ।
ਹਾਂਜੀ, ਇਹ ਤਾਂ ਆਪ ਜੀ ਨੇ ਸ਼ਬਦ ਕੰਪਲੀਟ ਕਰ ਲੈਣਾ ਹੈ। ਬਾਕੀ ਕੋਈ ਵੀ ਗੱਲ ਨਹੀਂ ਸਮਝ ਆਉਂਦੀ, ਆਪ ਜੀ ਨੇ ਕਮੈਂਟਾਂ ਵਿੱਚ ਪੁੱਛ ਲੈਣਾ ਹੈ ਜੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਪਸੰਦ ਆਈ ਹੋਵੇ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਓ ਜੀ, ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਬਾਕੀ ਕਿਸੇ ਨੇ ਵੀ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਡਿਸਕ੍ਰਿਪਸ਼ਨ ਵਿੱਚ, ਥੰਬਨੇਲ ਵਿੱਚ ਮੇਰਾ ਨੰਬਰ ਦਿੱਤਾ ਹੋਇਆ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।